ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਮੋਹਾਲੀ ਵਿਖ਼ੇ ਵਣ ਵਿਭਾਗ ਦੇ ਨੱਕ ਥੱਲੇ ਹੋਣ ਜਾ ਰਹੀ ਹੈ ਦਰੱਖਤਾਂ ਦੇ ਕਟਾਈ, ਨਹੀਂ ਜਾਗ ਰਿਹਾ ਵਿਭਾਗ। ਮੋਰਚਾ ਆਗੂਆਂ ਨੇ ਸੋਲਾਂ ਫਰਵਰੀ ਨੂੰ ਵੱਡੇ ਸੰਘਰਸ਼ ਅਤੇ ਡਾਇਰੈਕਟਰ ਵਣ ਵਿਭਾਗ ਦੇ ਪੁਤਲਾ ਫੂਕਣ ਦਾ ਕੀਤਾ ਐਲਾਨ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਰੋਸ ਪ੍ਰਦਰਸ਼ਨ ਵਿੱਚ ਵੱਖ-ਵੱਖ ਜਥੇਬੰਦੀਆਂ ਅਤੇ ਵਾਤਾਵਰਣ ਪ੍ਰੇਮੀ ਪਹੁੰਚ ਕੇ ਕਰਨਗੇ ਵਣ ਵਿਭਾਗ ਦੇ ਕਾਰਨਾਮਿਆਂ ਦੇ ਖੁਲਾਸੇ। ਇਸ ਮੌਕੇ ਪੰਜਾਬ ਸਰਕਾਰ ਅਤੇ ਵਣ ਵਿਭਾਗ ਵਿਰੁੱਧ ਜੰਮ ਕੇ ਕੀਤੀ ਨਾਅਰੇਬਾਜ਼ੀ।
ਵਣ ਵਿਭਾਗ ਮੁਰਦਾਬਾਦ, ਵਣ ਵਿਭਾਗ ਮੁਰਦਾਬਾਦ।
ਹੁਣ ਪੇਸ਼ ਹੈ ਇਹ ਖਬਰ ਵਿਸਥਾਰ ਸਹਿਤ। ਪੰਜਾਬ ਸਰਕਾਰ ਆਏ ਦਿਨ ਵਾਤਾਵਰਣ ਨੂੰ ਬਚਾਉਣ ਲਈ ਵਾਤਾਵਰਣ ਦਿਵਸ ਮਨਾ ਕੇ ਕਰੋੜਾਂ ਰੁੱਖ ਲੋਕਾਂ ਵਿੱਚ ਵੰਡਦੀ ਹੈ ਕਿ ਪੰਜਾਬ ਦੇ ਵਾਤਾਵਰਣ ਨੂੰ ਬਚਾਇਆ ਜਾਵੇ, ਪਰ ਅਸਲੀਅਤ ਕੁਝ ਹੋਰ ਹੀ ਹੈ। ਸਰਕਾਰ ਫਲਦਾਰ ਤੇ ਛਾਂ ਵਾਲੇ ਰੁੱਖਾਂ ਨੂੰ ਵੱਢਣ ਦੀ ਪ੍ਰਵਾਨਗੀ ਮਾਲ ਜਾਂ ਹਸਪਤਾਲ ਬਣਾਉਣ ਵਾਲੀਆਂ ਧਨਾਢ ਕੰਪਨੀਆਂ ਨੂੰ ਦੇ ਕੇ ਪੰਜਾਬ ਦਾ ਉਜਾੜਾ ਸ਼ਰੇਆਮ ਕਰਵਾ ਰਹੀ ਹੈ। ਇਹ ਵਿਚਾਰ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਆਗੂਆਂ ਨੇ ਪ੍ਰੈਸ ਸਾਹਮਣੇ ਪ੍ਰਗਟ ਕੀਤੇ ਤੇ ਸਰਕਾਰ ਅਤੇ ਵਣ ਵਿਭਾਗ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਐਲਾਨ ਕੀਤਾ ਕਿ ਆ ਰਹੀ ਸੋਲਾਂ ਫਰਵਰੀ ਦਿਨ ਐਤਵਾਰ ਨੂੰ ਵੱਡਾ ਐਕਸ਼ਨ ਕਰਕੇ ਕੁੰਭਕਰਨੀ ਨੀਂਦ ਤੋਂ ਸਰਕਾਰ ਅਤੇ ਵਣ ਵਿਭਾਗ ਨੂੰ ਜਗਾਇਆ ਜਾਏਗਾ। ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਵਣ ਵਿਭਾਗ ਦੀ ਨੱਕ ਥੱਲੇ ਰੁੱਖਾਂ ਨੂੰ ਕੱਟ ਕੇ ਪੰਜਾਬ ਦਾ ਉਜਾੜਾ ਕੀਤਾ ਜਾ ਰਿਹਾ ਹੈ। ਮਾਨਯੋਗ ਮੁੱਖ ਮੰਤਰੀ, ਚੀਫ ਸੈਕਟਰੀ, ਡਾਇਰੈਕਟਰ ਵਣ ਵਿਭਾਗ, ਡਿਪਟੀ ਕਮਿਸ਼ਨਰ ਮੋਹਾਲੀ ਅਤੇ ਐਸਐਸਪੀ ਮੋਹਾਲੀ ਨੂੰ ਦਿੱਤੀਆਂ ਦਰਖਾਸਤਾਂ ਸ਼ਾਇਦ ਕੂੜੇਦਾਨ ਵਿੱਚ ਸੁੱਟ ਕੇ ਪੰਜਾਬ ਨੂੰ ਰੇਗਿਸਤਾਨ ਬਣਾਉਣ ਲਈ ਉਪਰੋਕਤ ਸਭ ਆਪਣਾ ਪੂਰਨ ਯੋਗਦਾਨ ਪਾ ਰਹੇ ਹਨ, ਪਰ ਪੰਜਾਬ ਨੂੰ ਬਚਾਉਣ ਲਈ ਕੋਈ ਵੀ ਅੱਗੇ ਨਹੀਂ ਆ ਰਿਹਾ। ਅਸੀਂ ਕਿਸੇ ਨੂੰ ਉਸਾਰੀ ਕਰਨ ਤੋਂ ਨਹੀਂ ਰੋਕ ਰਹੇ, ਪਰ ਸੜਕ ਨਾਲ ਜੋ ਰੁੱਖ ਲੱਗੇ ਹਨ, ਉਹਨਾਂ ਨੂੰ ਅਸੀਂ ਕਿਸੇ ਹਾਲਤ ਵਿੱਚ ਕੱਟਣ ਨਹੀਂ ਦੇਵਾਂਗੇ। ਅਸੀਂ ਸੋਲਾਂ ਫਰਵਰੀ ਨੂੰ ਵਣ ਵਿਭਾਗ ਦੇ ਡਾਇਰੈਕਟਰ ਦਾ ਪੁਤਲਾ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਫੂਕਾਂਗੇ ਅਤੇ ਉਸ ਦਾ ਪਿੱਟ ਸਿਆਪਾ ਕਰਾਂਗੇ। ਪ੍ਰਿੰਸੀਪਲ ਬਨਵਾਰੀ ਲਾਲ ਨੇ ਕਿਹਾ ਕਿ ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸ ਨੂੰ ਤਹਿਸ ਨਹਿਸ ਕਰਨ ਲਈ ਪੰਜਾਬ ਸਰਕਾਰ ਅਤੇ ਵਣ ਵਿਭਾਗ ਦੀ ਇੱਕ ਕੋਝੀ ਚਾਲ ਹੈ। ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਸਰਕਾਰ ਤੇ ਵਣ ਵਿਭਾਗ ਦੇ ਨੱਕ ਵਿੱਚ ਦਮ ਕਰ ਦੇਵਾਂਗੇ। ਉਨ੍ਹਾਂ ਤੋਂ ਇਲਾਵਾ ਪ੍ਰੋਫੈਸਰ ਗੁਲਾਬ ਸਿੰਘ ਨੇ ਵੀ ਪ੍ਰੈਸ ਨੂੰ ਸੰਬੋਧਨ ਕੀਤਾ। ਆਗੂਆਂ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਵਾਤਾਵਰਣ ਪ੍ਰੇਮੀ, ਐਸਸੀਬੀਸੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਅਧਿਆਪਕ ਜਥੇਬੰਦੀਆਂ ਇਸ ਰੋਸ ਪ੍ਰਦਰਸ਼ਨ ਵਿੱਚ ਪਹੁੰਚ ਰਹੀਆਂ ਹਨ ਤੇ ਲੋੜ ਪੈਣ ਤੇ ਮਾਨਯੋਗ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਜਾਵੇਗਾ।
ਇਸ ਮੌਕੇ ਨਿਹੰਗ ਸਿੰਘ ਜਥੇਬੰਦੀ ਤਰਨਾ ਦਲ ਫਿਰੋਜ਼ਪੁਰੀਆ ਜਥੇਦਾਰ ਬਾਬਾ ਪ੍ਰਗਟ ਸਿੰਘ ਦੀਆਂ ਫੌਜਾਂ ਬਾਬੂ ਵੇਦ ਪ੍ਰਕਾਸ਼, ਮਨਜੀਤ ਸਿੰਘ, ਭੁਪਿੰਦਰ ਸਿੰਘ, ਗਜਿੰਦਰ ਸਿੰਘ, ਮੰਗਤ ਰਾਮ, ਮਨਜੀਤ ਸਿੰਘ, ਜਗਦੀਪ ਸਿੰਘ, ਸਰਬਜੀਤ ਸਿੰਘ, ਗੁਰਪ੍ਰਕਾਸ਼ ਸਿੰਘ, ਜਗਜੀਤ ਸਿੰਘ, ਦਲਵੀਰ ਸਿੰਘ, ਹਰਪ੍ਰੀਤ ਸਿੰਘ, ਤਜਿੰਦਰ ਟੋਨੀ, ਹਰਪ੍ਰੀਤ ਸਿੱਧੂ, ਪਰਮਿੰਦਰ ਸਿੰਘ, ਜਸਵੀਰ ਲਾਲ, ਰਜਿੰਦਰ ਸਿੰਘ, ਸੋਨੀ ਸਿੰਘ ਆਦਿ ਹਾਜ਼ਰ ਹੋਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਣ ਵਿਭਾਗ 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਪ੍ਰੈਸ ਨੂੰ ਪ੍ਰੈਸ ਰਾਹੀਂ ਸਰਕਾਰ ਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਫੇਜ਼ ਸੱਤ ਦੀਆਂ ਲਾਈਟਾਂ ਕੋਲੇ ਜੋ ਇੱਥੇ ਇੱਕ ਮਾਲ ਬਣਨ ਜਾ ਰਿਹਾ, ਜਿਹਦੇ ਚਾਰੇ ਪਾਸੇ ਐਂਗਲ ਲੱਗ ਰਹੇ ਨੇ ਤੇ ਨਾਲ ਚਾਦਰਾਂ ਦੀ ਲਾਉਣ ਦੀ ਤਿਆਰੀ ਹੈ। ਇੱਥੇ ਘੱਟੋ ਘੱਟ ਸੌ ਦੋ ਸੌ ਦਰਖਤ ਵੱਢਣ ਦੀ ਪੂਰੀ ਤਿਆਰੀ ਹੋਈ ਵੀ ਹੈ ਜਿਹੜੀ ਮਾਲ ਵਾਲਿਆਂ ਦੀ ਹੈ। ਸਾਡੇ ਵੱਲੋਂ ਐਸਸੀਬੀਸੀ ਮੋਰਚੇ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅਸੀਂ ਇਕੱਠੇ ਹੋ ਕੇ ਪਹਿਲਾਂ ਇੱਕ ਹਫ਼ਤਾ ਪਹਿਲਾਂ ਲਿਖਤੀ ਦਰਖਾਸਤਾਂ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ, ਡੀਸੀ ਮੋਹਾਲੀ, ਐਸਐਸਪੀ ਮੋਹਾਲੀ, ਵਣ ਵਿਭਾਗ ਦੇ ਡਾਇਰੈਕਟਰ ਨੂੰ ਤੇ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਲਿਖਤੀ ਦਰਖਾਸਤਾਂ ਭੇਜ ਚੁੱਕੇ ਹਾਂ। ਇੱਥੇ ਕੰਮ ਵੀ ਰੁਕਿਆ ਰਿਹਾ ਦੋ ਤਿੰਨ ਦਿਨ, ਪਰ ਅੱਜ ਕੁਝ ਪੁਲਿਸ ਅਫਸਰਾਂ ਦੀ ਸਹਿ ਲਾ ਲਓ ਜਾਂ ਕਿਸੇ ਹੋਰ ਧਨਾੜ ਆਗੂ ਦੀ ਸਹਿ ਸਹਿ ਲਾ ਲਓ, ਜਿਹੜੇ ਧਨਾੜ ਲੋਕ ਹੈ ਆਪਣੀ ਹਰਕਤਾਂ ਤੋਂ ਨਹੀਂ ਬਾਜ਼ ਆ ਰਹੇ। ਜਿਹੜਾ ਦੋ ਢਾਈ ਸੌ ਦਰਖਤ ਹੈ ਉਹ ਵੱਢਣ ਜਿਹੜਾ ਹੈ ਤਿਆਰ ਬਰ ਤਿਆਰ ਖੜੇ ਹੈ। ਬਹੁਤ ਹੀ ਨਲਾਇਕੀ ਵਣ ਵਿਭਾਗ ਦੀ ਹੈ। ਜੰਗਲਾਤ ਮਹਿਕਮਾ ਸਾਡੇ ਮੇਰਾ ਆਪਣੇ ਪਿੰਡ ਦੇ ਵਿੱਚ ਸੈਕਟਰ ਅਠਾਹਠ ਦੇ ਵਿੱਚ ਸਾਡਾ ਵਣ ਵਿਭਾਗ ਦਾ ਹੈੱਡ ਆਫਿਸ ਹੈ, ਇੱਥੋਂ ਤੋਂ ਦੋ ਕਿਲੋਮੀਟਰ ਦੂਰ ਹੈ ਸਾਰਾ ਹੀ। ਵਣ ਵਿਭਾਗ ਦਾ ਡਾਇਰੈਕਟਰ ਆਪਣੇ ਏਰੀਏ 'ਚ ਦੋ ਕਿਲੋਮੀਟਰ ਦੂਰੀ ਦੇ ਆਪਣੇ ਦਰਖਤ ਨਹੀਂ ਕੋਈ ਬਚਾ ਸਕਦਾ, ਦਰਖਤਾਂ ਦੀ ਕੋਈ ਗੱਲ ਨਹੀਂ ਕਰਦਾ। ਕੀ ਕਰਦਾ ਹੋਊਗਾ ਪੰਜਾਬ 'ਚ ਉਹ ਜੇਕਰ ਦਰਖਤ ਵੱਢਦੇ ਤਾਂ ਇਹ ਜਿਹੜਾ ਰੇਗਿਸਤਾਨ ਜਿਹੜਾ ਪੰਜਾਬ ਦਾ ਬਣਦਾ ਜਾ ਰਿਹਾ। ਅਸੀਂ ਹਰ ਰੋਜ਼ ਇੱਥੋਂ ਵਾਤਾਵਰਨ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ, ਜਾਂ ਤਾਂ ਮੋਹਾਲੀ 'ਚ ਕੋਈ ਵਾਤਾਵਰਨ ਪ੍ਰੇਮੀ ਰਹਿੰਦਾ ਨਹੀਂ ਜਾਂ ਪੰਜਾਬ ਨਹੀਂ ਜਾਗਦਾ। ਸਾਡੇ ਵੀਰ ਬਹੁਤ ਛੋਟੇ ਛੋਟੇ ਦਰਖਤ ਵੰਡਣ ਲੱਗ ਜਾਂਦੇ, ਲੰਗਰ ਲਾ ਕੇ ਤੇ ਫੋਟੋਆਂ ਲਾਉਂਦੇ ਨੇ, ਉਹਨਾਂ ਦੀ ਬਹੁਤ ਵੱਡੀ ਵੱਡੀ ਐਡ ਦਿੰਦੇ ਨੇ। ਪਰ ਲੇਕਿਨ ਇਹ ਜਿਹੜੇ ਵੱਡੇ ਵੱਡੇ ਦਰਖਤ ਦਰਖਤ ਹੋਏ ਵੇ, ਇੱਥੇ ਫਲਦਾਰ ਦਰਖਤ ਹੋਏ ਵੇ। ਧੰਨ ਧੰਨ ਸ੍ਰੀ ਗੁਰੂ ਜਿਹੜਾ ਹੈਗਾ ਹਰ ਰਾਏ ਸਾਹਿਬ ਜੀ ਦਾ ਇਤਿਹਾਸਿਕ ਗੁਰਦੁਆਰਾ ਅੰਬ ਸਾਹਿਬ ਹੈ। ਅੰਬ ਸਾਹਿਬ ਦੀ ਜਿਹੜੀ ਮੇਨ ਨਿਸ਼ਾਨੀ ਸੀ ਅੰਬ ਸਾਹਿਬ ਗੁਰਦੁਆਰੇ ਕਰਕੇ ਜਾਣੀ ਸੀ, ਅੰਬਾਂ ਕਰਕੇ ਜਾਣਦੇ ਸੀ। ਇੱਥੇ ਅੰਬਾਂ ਵਾਲਾ ਚੌਂਕ ਕਹਿੰਦੇ ਸੀ। ਸਾਡਾ ਏਰੀਆ ਇਲਾਕੇ ਦੀ ਜਿਹੜੀ ਵਿਰਾਸਤੀ ਪਛਾਣ ਸੀ ਅੰਬਾਂ ਵਾਲੀ ਦੀ। ਪਰ ਉਹ ਲੇਕਿਨ ਇੱਥੇ ਪੰਦਰਾਂ ਵੀਹ ਬਿਲਡਿੰਗਾਂ ਬਣੀਆਂ, ਜਿਵੇਂ ਫੋਰਟਿਸ ਹਸਪਤਾਲ ਬਣ ਲਿਆ, ਪਹਿਲਾਂ ਮਾਲ ਬਣਿਆ, ਇਹ ਸਾਰੇ ਹੀ ਜਿਹੜੇ ਦਿਨ ਪ੍ਰਤੀ ਦਿਨ ਬਾਗ ਤੇ ਫਲਦਾਰ ਅੰਬ ਕੱਟ ਕੇ ਬਣ ਰਹੇ ਨੇ। ਇਸ ਮਾਲ ਦੇ ਪਿੱਛੇ ਜੇ ਕੋਈ ਧਨਾੜ ਦਾ ਵੱਡੇ ਦਾ ਹੱਥ ਹੈ ਜਾਂ ਕਿਸੇ ਵੱਡੇ ਕਿਸੇ ਅਫਸਰ ਦਾ ਹੱਥ ਹੈ, ਜਿਹੜੀ ਕੰਪਨੀ ਬਾਜ ਨਹੀਂ ਵਾਰ-ਵਾਰ ਆ ਰਹੀ। ਅਸੀਂ ਸਿਰਫ ਲਿਖਤੀ ਦਰਖਾਸਤਾਂ ਦੇ ਸਕਦੇ ਹਾਂ, ਇਹਨਾਂ ਨਾਲ ਝਗੜਾ ਨਹੀਂ ਕਰਾਂਗੇ। ਤੇ ਸਾਡਾ ਜਿਹੜਾ ਹੈ ਸੋਲਾਂ ਤਰੀਕ ਦਾ ਪ੍ਰੋਗਰਾਮ ਹੈ, ਇਸੇ ਜਗ੍ਹਾ ਤੇ ਰੱਖਿਆ ਹੋਇਆ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਮਨਾਉਣੇ ਵਾਸਤੇ ਸੰਗਤਾਂ ਇਕੱਠੀਆਂ ਹੋਣਗੀਆਂ। ਵਾਤਾਵਰਨ ਪ੍ਰੇਮੀਆਂ ਨੂੰ ਵੀ ਬੇਨਤੀ ਹੈ, ਉਹ ਵੀ ਵੱਧ ਚੜ੍ਹ ਕੇ ਹਿੱਸਾ ਪਾਉਣ। ਉਸੇ ਦਿਨ ਇਹ ਜਿਹੜੇ ਨਾ ਬੋਲਣ ਵਾਲੇ ਸਾਨੂੰ ਹਰ ਰੋਜ਼ ਜਿਹੜੀ ਹੈ ਸਾਨੂੰ ਜਿੰਦਾ ਰੱਖਣ ਵਾਸਤੇ ਸਾਨੂੰ ਆਕਸੀਜਨ ਦਿੰਦੇ ਨੇ, ਇਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਤੀਹ ਤਰੀਕ ਨੂੰ ਗਿਆਰਾਂ ਵਜੇ ਐਸੇ ਜਗ੍ਹਾ ਤੇ ਸਾਰੇ ਵਾਤਾਵਰਨ ਪ੍ਰੇਮੀ ਇਲਾਕੇ ਏਰੀਏ ਦੇ ਲੋਕ ਪਹੁੰਚਣ ਤਾਂ ਕਿ ਜਿਹੜੇ ਦਰਖਤ ਬਚਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ ਸ਼ਹੀਦਾਂ ਨੂੰ ਪਾਵੇ ਫਤਿਹ ਪਾਵੇ।
ਲੈ ਚਾਲ।
ਜੈ ਭੀਮ, ਜੈ ਭਾਰਤ। ਇੱਥੇ ਜੋ ਮੋਰਚਾ ਲੱਗਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਔਰ ਐਸ ਸੀ ਬੀ ਸੀ ਮਹਾਪੰਚਾਇਤ ਤੇ ਹੋਰ ਵੀ ਬਾਕੀ ਸਾਰੇ ਜਥੇਬੰਦੀਆਂ ਰਲ ਕੇ ਇੱਕ ਹਮਲਾ ਮਾਰਿਆ ਤੇ ਜਿਹੜੀ ਇਹ ਸੌ ਦੋ ਸੌ ਦਰਖਤ ਆ, ਇਹਨੂੰ ਬਚਾਇਆ ਜਾਵੇ। ਇਹਨੂੰ ਕਿੱਦਾਂ ਬਚਾਉਣਾ? ਆਪਾਂ ਕਿਸੇ ਨਾਲ ਮਾਰ ਕੁਟਾਈ ਨਹੀਂ ਕਰਨੀ, ਕਿਸੇ ਨਾਲ ਲੜਾਈ ਨਹੀਂ ਕਰਨੀ, ਕਿਸੇ ਨਾਲ ਝਗੜਾ ਨਹੀਂ ਕਰਨਾ। ਕੱਲ੍ਹ ਇੱਥੇ ਪੁਲਿਸ ਆਈ ਹੈ, ਪੁਲਿਸ ਨੇ ਕਿਹਾ ਪਰ ਕੀ ਗੱਲ ਤੁਸੀਂ ਕੰਮ ਰੋਕਿਆ? ਸਾਡੇ ਬੰਦਿਆਂ ਨੇ ਕਿਹਾ ਹਾਂ ਕੋਈ ਕੰਮ ਨਹੀਂ ਰੋਕਿਆ, ਅਸੀਂ ਇਹ ਜ਼ਰੂਰ ਰੋਕਿਆ ਵੀ ਦਰਖਤਾਂ ਨੂੰ ਜਿਹੜਾ ਨਾ ਕੱਟਿਆ ਜਾਵੇ, ਕਿਉਂਕਿ ਦਰਖਤ ਜਿਹੜੇ ਨੇ ਉਹ ਸਾਨੂੰ ਹਵਾ ਦਿੰਦੇ ਨੇ, ਪਾਣੀ ਦਿੰਦੇ ਨੇ, ਜਲ ਦਿੰਦੇ ਨੇ ਔਰ ਵਾਤਾਵਰਨ ਨੂੰ ਬਚਾਉਂਦੇ ਨੇ। ਆਕਸੀਜਨ ਬੰਦੇ ਵਾਸਤੇ ਬਹੁਤ ਜ਼ਰੂਰੀ ਹੈ। ਜੇਕਰ ਇਸੇ ਤਰ੍ਹਾਂ ਹੀ ਦਰਖਤ ਵੱਢੇ ਗਏ ਤੇ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਰੇਗਿਸਤਾਨ ਬਣ ਜਾਏਗਾ। ਅੱਗੇ ਵੀ ਇੱਥੇ ਬਹੁਤ ਸਾਰੇ ਜਿਹੜੇ ਮਾਲ ਬਣੇ ਨੇ ਉਹ ਦਰਖਤ ਕੱਟ ਕੇ ਹੀ ਬਣੇ ਆ। ਇਸ ਕਰਕੇ ਮੈਂ ਬੇਨਤੀ ਕਰਨਾ ਕਿ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਬਚਾ ਲਓ। ਜੇ ਨਾ ਬਚਾਇਆ, ਜੇ ਕਿਸੇ ਨੇ ਦਰਖਤ ਵੱਢਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਜਿਹੜਾ ਵਾ ਉਹ ਪੁਰਜ਼ੋਰ ਉਹਦਾ ਵਿਰੋਧ ਕਰਾਂਗੇ ਤੇ ਕਿਸੇ ਨੂੰ ਦਰਖਤ ਜਿਹੜਾ ਕੱਟਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜੈ ਭੀਮ, ਜੈ ਭਾਰਤ।
ਪਿੱਛੇ ਸਾਡੇ ਇੱਕ ਮਾਲ ਬਣਨ ਜਾ ਰਿਹਾ ਹੈਗਾ, ਜੋ ਕਰੋੜਾਂ ਰੁਪਈਆਂ ਦੀ ਜ਼ਮੀਨ ਲੈ ਕੇ ਬਣਾਇਆ ਜਾ ਰਿਹਾ ਹੈਗਾ। ਉਹਦੇ ਵਿੱਚ ਸਰਕਾਰੀ ਦਫ਼ਤਰ ਲੱਗੇ ਹੋਏ ਹਨ, ਜਿਨ੍ਹਾਂ 'ਤੇ ਨੇਮ ਨੰਬਰ ਵੀ ਲੱਗਿਆ ਹੋਇਆ ਹੈਗਾ। ਪਰ ਜਦੋਂ ਕਈ ਵਾਰੀ ਸਰਕਾਰ ਜੂਨ ਜੁਲਾਈ ਦੇ ਵਿੱਚ ਵਾਤਾਵਰਨ ਦਿਵਸ ਮਨਾਉਂਦੀ ਹੈ ਤਾਂ ਉਹ ਫਰੀ ਦਰਖਤ ਦਿੱਤੇ ਜਾਂਦੇ ਹਨ। ਕਹਿੰਦੇ ਹਨ ਕਿ ਜੇ ਦਰਖਤ ਬਚਾਓਗੇ ਤਾਂ ਮਨੁੱਖ ਦੀ ਜ਼ਿੰਦਗੀ ਬਚ ਜਾਏਗੀ। ਇਸ ਕਰਕੇ ਜੋ ਮਾਲ ਬਣਨ ਜਾ ਰਿਹਾ ਹੈਗਾ, ਇਹ ਸਰਕਾਰੀ ਦਫ਼ਤਰ ਕੱਟੇ ਜਾ ਰਹੇ ਹਨ। ਜੇਕਰ ਦਰਖਤ ਕੱਟੇ ਜਾ ਰਹੇ ਹਨ ਤਾਂ ਮਨੁੱਖ ਦਾ ਜਿਉਣਾ ਬਹੁਤ ਦੁੱਭਰ ਹੋ ਜਾਏਗਾ। ਹਸਪਤਾਲਾਂ ਦੇ ਵਿੱਚ ਜਦੋਂ ਕੋਈ ਮਰੀਜ਼ ਬਿਮਾਰ ਹੋ ਜਾਂਦਾ ਜਾਂਦਾ ਹੈ ਤਾਂ ਉੱਥੇ ਇੱਕ ਸਾਨੂੰ ਆਕਸੀਜਨ ਦੀ ਲੋੜ ਹੁੰਦੀ ਆ, ਉੱਥੋਂ ਸਰਕਾਰਾਂ ਮੁੱਲ ਲੈ ਕੇ ਵੀ ਆਕਸੀਜਨ ਦੀ ਪੂਰਤੀ ਕਰਦੀਆਂ ਹਨ। ਹਾਲਾਂਕਿ ਸਾਡੇ ਦਰਖਤ ਜੋ ਤਿਆਰ ਬਰ ਤਿਆਰ ਨੇਗੇ, ਸਾਨੂੰ ਆਕਸੀਜਨ ਦਿੰਦੇ ਨੇਗੇ, ਸਾਹ ਦਿੰਦੇ ਨੇ, ਸਾਨੂੰ ਜਿਉਣ ਲਈ ਇੱਕ ਉਪਰਾਲਾ ਹੈ। ਸਾਡੀ ਇਹੀ ਬੇਨਤੀ ਹੈ ਕਿ ਸਰਕਾਰ ਦਾ ਇਸ ਵੱਲ ਵੱਧ ਧਿਆਨ ਦਿੱਤਾ ਜਾਵੇ, ਜੋ ਦਰਖਤ ਨਾ ਕੱਟੇ ਜਾਣ।